ਹੈ ਕਿ ਜਿਹੜਾ ਸੀਐਮ ਖੁਦ ਕੰਡੈਮ ਕਰਦਾ ਹੁੰਦਾ ਸੀ ਇਹਨਾਂ ਗੱਲਾਂ ਨੂੰ, ਕਹਿੰਦਾ ਸੀ ਕਿ ਮੌਤਾਂ ਨਹੀਂ ਹੋਈਆਂ, ਮਰਡਰ ਹੋਇਆ। ਤੇ ਅਸੀਂ ਇਹ ਪੁੱਛਿਆ ਕਿ ਫਿਰ ਜੇ ਮਰਡਰ ਹੋਇਆ ਤੇ ਮਰਡਰ ਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਨੇ ਬਿਆਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਮਰਡਰ ਦਾ ਕੇਸ ਸਾਨੂੰ ਕਿਰਪਾ ਕਰਕੇ ਦੱਸੋ ਕਿਹਦੇ ਤੇ ਰਜਿਸਟਰ ਕੀਤਾ ਕੱਲ ਦਾ। ਇੱਕ ਤੁਹਾਨੂੰ ਕੱਲ ਮੈਂ ਵੀ ਉੱਥੇ ਗਿਆ, ਸੀਐਮ ਪੰਜਾਬ ਦੇ ਆਉਣ ਤੋਂ ਪਹਿਲੇ ਮੈਂ ਉੱਥੇ ਸੀ। ਅਨਫੋਰਚੂਨੇਟ ਗੱਲ ਹੈ ਕਿ ਜਿਹੜਾ ਸੀਐਮ ਖੁਦ ਕੰਡੈਮ ਕਰਦਾ ਹੁੰਦਾ ਸੀ ਇਹਨਾਂ ਗੱਲਾਂ ਨੂੰ, ਕਹਿੰਦਾ ਸੀ ਕਿ ਮੌਤਾਂ ਨਹੀਂ ਹੋਈਆਂ, ਮਰਡਰ ਹੋਇਆ। ਤੇ ਅਸੀਂ ਇਹ ਪੁੱਛਿਆ ਕਿ ਫਿਰ ਜੇ ਮਰਡਰ ਹੋਇਆ ਤੇ ਮਰਡਰ ਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਨੇ ਬਿਆਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਮੇਰੇ ਜਾਣ ਤੋਂ ਬਾਅਦ, ਉਹਦੇ ਚ ਮੈਂ ਤੇ ਸਿੱਧਾ ਇਲਜ਼ਾਮ ਲਗਾਇਆ ਸੀ ਕਿ ਡਾਇਰੈਕਟਲੀ ਇਹਦੇ ਵਿੱਚ ਆਪ ਗਵਰਨਮੈਂਟ ਦਾ ਫੇਲਿਅਰ ਹੈ, ਇਹਦਾ ਸਿੱਧੀ responsibility lies at the door of Bhagwant Mann and Harpal Singh Cheema. Harpal Singh Cheema excise minister ਹੈ, Bhagwant Mann ਹੋਮ ਮਿਨਿਸਟਰ ਹੈ, ਕਮ ਚੀਫ ਮਿਨਿਸਟਰ। ਮੇਰੇ ਤੋਂ ਬਾਅਦ ਉਹਨਾਂ ਬਿਆਨ ਦਿੱਤਾ ਕਿ ਜਾਂ ਤੇ ਵੇਖੋ ਇਹ ਜਿਹੜਾ ਦੋ ਨੰਬਰ ਦਾ ਕੰਮ ਚੱਲ ਰਿਹਾ, ਜਾਂ ਤੇ ਇਹਦੇ ਪਿੱਛੇ ਕੋਈ ਪੋਲੀਟੀਕਲ ਆਕਾ ਹੈ, ਜਾਂ ਪੁਲਿਸ ਹੈ ਤੇ ਜਾਂ ਅਫਸਰਸ਼ਾਹੀ ਹੈ। ਤੇ ਮੈਂ ਟਵੀਟ ਕੀਤਾ ਸੀ, ਮਾਨ ਸਾਹਿਬ ਸ਼ਾਇਦ ਤੁਸੀਂ ਭੁੱਲ ਗਏ ਹੋ, ਇਹ ਤਿੰਨਾਂ ਦੇ ਹੈੱਡ ਤੇ ਤੁਸੀਂ ਹੁਣ, ਪੋਲੀਟੀਕਲ ਸਿਸਟਮ ਦੇ ਹੈੱਡ ਤੁਸੀਂ ਹੋ, ਪੁਲਿਸ ਦੇ ਹੈੱਡ ਤੁਸੀਂ ਹੋ, ਬਿਊਰੋਕ੍ਰੇਸੀ ਦੇ ਹੈੱਡ ਤੁਸੀਂ ਹੋ, ਤੇ responsibility directly lies at your footstep. Murder the case ਸਾਨੂੰ ਕਿਰਪਾ ਕਰਕੇ ਦੱਸੋ ਕਿਹਦੇ ਤੇ ਰਜਿਸਟਰ ਕੀਤਾ ਕੱਲ ਦਾ, ਤੁਸੀਂ ਕਿਹਦੇ ਕੀਤਾ? ਜਦੋਂ ਮੌਕੇ ਤੇ ਅੱਜ ਇੱਕੀ ਮੌਤਾਂ ਹੋ ਚੁੱਕੀਆਂ, ਅੱਠ ਦਸ ਅਜੇ ਵੀ ਹਸਪੀਟਲ 'ਚ ਨੇ। ਤੁਹਾਨੂੰ ਬਕਾਇਦਾ ਤੌਰ ਜਿਹੜੀ ਗੱਲ ਮੇਰੇ ਕੁਲੀਗ ਨੇ ਕਹੀ ਸੀ, ਸਾਡੇ ਮੈਂਬਰ ਆਫ ਪਾਰਲੀਮੈਂਟ ਸਾਹਿਬ, ਕਿ ਇਹ ਕੀ ਅਫਸਰਾਂ ਨੂੰ ਇਹ ਇੱਕ ਦਿਹਾੜੀ ਪਹਿਲੇ ਹੀ ਕੰਮ ਸ਼ੁਰੂ ਹੋਇਆ। ਤੁਹਾਨੂੰ ਪਤਾ ਹੈ ਪਹਿਲੇ ਇਹਦਾ ਇੱਕ ਵੱਡਾ ਕਾਰਨ ਵੀ ਇਹ ਹੈ ਕਿ ਐਕਸਾਈਜ਼ ਦੀ ਇੱਕ ਪਾਸੇ ਤੇ ਕਹਿ ਰਹੇ ਸਾਡੀ ਕਲੈਕਸ਼ਨ ਬੜੀ ਵੱਧ ਗਈ ਹੈ, ਸ਼ਰਾਬ ਮਹਿੰਗੀ ਇੰਨੀ ਕਰ ਦਿੱਤੀ ਹੈ ਕਿ ਜਿਹੜੇ ਬੇਸਿਕਲੀ ਦਿਹਾੜੀ ਕਰਨ ਵਾਲੇ ਲੋਕ ਉਹਨਾਂ ਨੂੰ ਸ਼ਰਾਬ ਹੁਣ ਦੇਸੀ ਸ਼ਰਾਬ ਦੀ ਬੋਤਲ ਤਕਰੀਬਨ ਮੈਨੂੰ ਪਤਾ ਲੱਗਾ ਚਾਰ ਸੌ ਰੁਪਏ, ਤੇ ਜਿਹੜਾ ਅਧੀਆ ਸੀ ਦੋ ਸੌ ਦਾ ਹੋ ਗਿਆ, ਪਾਈਆ ਸੌ ਦਾ ਹੋ ਗਿਆ। ਜਿਹੜਾ ਲੇਬਰ ਕਰਨ ਵਾਲਾ ਆਦਮੀ ਜਿਹਨੂੰ ਦਿਹਾੜੀ ਚਾਰ ਸੌ ਤੋਂ ਪੰਜ ਸੌ ਮਿਲਦੀ ਏ, ਇਹ ਕੱਲ ਮੈਂ ਉੱਥੇ ਪਤਾ ਕੀਤਾ ਸੀ, ਉਹ ਕਹਿੰਦੇ ਵੀਹ ਤੋਂ ਪੱਚੀ ਰੁਪਏ ਦਾ ਇੱਕ ਪਾਊਚ ਬਣਦਾ ਸੀ ਜਿਹਦੇ ਨਾਲ ਮੌਤ ਹੋਈ। ਸੋ ਸਸਤੀ ਸ਼ਰਾਬ ਲੈਣ ਕਾਰਨ ਕੰਮ ਹੋਇਆ ਜੀ। ਅਸੀਂ ਇੱਕ ਪਾਸੇ ਤੇ ਵੇਖ ਲਿਆ ਕਿ ਸਾਨੂੰ ਰੈਵਨਿਊ ਕਿੰਨਾ ਇਕੱਠਾ ਹੋ ਰਿਹਾ, ਬਟ ਇੱਕ ਸੈਕਸ਼ਨ ਜਿਹੜਾ ਗਰੀਬ ਸੈਕਸ਼ਨ ਜਿਹੜਾ ਇਸ ਤੇ ਹੈ, ਅਸੀਂ ਉਧਰ ਧਿਆਨ ਨਹੀਂ ਕੀਤਾ ਕਿ ਇੱਕ ਸੈਕਸ਼ਨ ਇਹੋ ਜਿਹਾ ਵੀ ਹੈ ਜਿਹਨੂੰ ਸਾਨੂੰ ਇਹ ਸ਼ਰਾਬ ਜਿਹੜੀ ਹੈ ਸਸਤੇ ਰੇਟ ਤੇ ਮੁਹੱਈਆ ਕਰਾਉਣੀ ਚਾਹੀਦੀ। So this is one of the reasons. ਤੇ ਦੂਜੀ ਰੀਜ਼ਨ ਜਿਹੜੀ ਹੈ, ਅਸੀਂ ਆਪ ਗੱਲ ਕਹੀ ਕਿ ਮਾਨ ਸਾਹਿਬ ਤੁਸੀਂ ਆਪ ਦੱਸੋ, ਜਾਂ ਤੇ ਹਰਪਾਲ ਸਿੰਘ ਚੀਮੇ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਜਾਂ ਦੱਸੋ ਕਾਰਵਾਈ ਕਿਹਦੇ ਤੇ ਕਰਨੀ ਹੈ। ਚੀਫ ਮਿਨਿਸਟਰ ਤੁਸੀਂ ਹੋ, ਹੋਮ ਮਿਨਿਸਟਰ ਤੁਸੀਂ ਹੋ। ਕੱਲ ਉੱਥੇ ਸਾਡੇ ਆਉਣ ਤੋਂ ਪਹਿਲੇ ਇੱਕ ਐਸਐਚਓ ਤੇ ਇੱਕ ਡੀਐਸਪੀ ਸਸਪੈਂਡ ਕਰ ਦਿੱਤੇ ਨੇ, ਉਹ ਮਹੀਨੇ ਬਾਅਦ ਫੇਰ ਬਹਾਲ ਕਰ ਦਿੱਤੇ ਜਾਣ, ਜੋ ਇੱਥੇ ਬਾਕੀ ਜਗ੍ਹਾ ਕੰਮ ਹੋ ਰਿਹਾ। So it's it's a complete failure of ਉਹ ਜਿਹੜੀ ਜੰਗ, ਉਹ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਉਹ ਕੀ ਸੀ ਜੀ ਨਾ ਨਾਰਾ ਇਹਨਾਂ ਦਾ, ਯੁੱਧ ਨਸ਼ੇ ਵਿਰੁੱਧ, ਨਸ਼ੇ ਦੇ ਵਿਰੁੱਧ ਇੱਥੇ ਕਿਹੜਾ ਯੁੱਧ ਚੱਲਦਾ ਫਿਰਦਾ? ਕੋਈ ਫਰਕ ਨਹੀਂ ਪਿਆ ਸਾਰੇ ਪੰਜਾਬ ਦੇ ਵਿੱਚ। ਇਹ ਪੀਆਰ ਐਕਸਰਸਾਈਜ਼ ਅੱਜ ਬਹੁਤ ਵੱਡਾ, ਤੁਸੀਂ ਵੇਖੋ ਅੱਜ ਉਹ ਕੱਢਿਆ ਪੂਰੇ ਪੇਜ ਦਾ ਜੀ, ਕੀ ਸੀ ਅੱਜ?
ਰੇਤ ਮਾਫੀਆ।
ਰੇਤ ਮਾਫੀਆ। ਉਹਦਾ ਮਤਲਬ ਹੈ ਕਿ ਸਵਾ ਤਿੰਨ ਸਾਲ ਤੇ ਮਾਨ ਸਾਹਿਬ ਨੇ ਮੰਨ ਲਿਆ ਕਿ ਅਸੀਂ ਮਾਫੀਆ ਚਲਾਉਂਦੇ ਰਹੇ। ਇਹ ਕਬੂਲ ਲਈ ਨਾ ਕਿ ਸਵਾ ਤਿੰਨ ਸਾਲ ਬੀਤ ਗਏ, ਹੁਣ ਅਸੀਂ ਬੰਦ ਕਰਾਂਗੇ। ਉਹਦਾ ਮਤਲਬ ਸਵਾ ਤਿੰਨ ਸਾਲ ਪੂਰੀ ਚੱਲਦੀ ਰਹੀ ਤੇ ਅਜੇ ਵੀ ਚੱਲ ਰਹੀ, ਇਹ ਨਹੀਂ ਕਿ ਬੰਦ ਹੋਈ ਹੈ। ਨਸ਼ੇ ਵਰਗਾ ਮਾਫੀਆ ਰੇਤ ਦਾ ਜਿਹੜਾ ਤੁਹਾਡੇ ਸਾਹਮਣੇ ਚੱਲੀ ਜਾਂਦਾ, ਸਮੁੱਚੇ ਪੰਜਾਬ ਚੱਲ ਰਿਹਾ। ਇਹ ਨਿਰਾ ਸਾਰਾ ਕੁਝ ਹੀ ਅਖਬਾਰਾਂ ਦੇ ਜ਼ਰੀਏ ਹੀ ਸਾਰਾ ਕੰਮ ਚੱਲੀ ਜਾਂਦਾ।